ਮੇਰੇ ਪਤੀ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਗੱਲਬਾਤ ਹੁੰਦੀ ਰਹੀ ਤੁਹਾਡੀ ਪੱਪਲਪ੍ਰੀਤ ਨਾਲ ਜੀ?
ਹਾਂਜੀ, ਹਫ਼ਤੇ 'ਚ ਦੋ ਵਾਰ ਗੱਲ ਹੁੰਦੀ ਸੀ। ਹਾਂਜੀ।
ਪਰ ਜਿਹੜੀ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਕਿੰਨਾ ਸਹੀ ਸੀ? ਕੀ ਬੈਕਗ੍ਰਾਉਂਡ ਸੀ ਪੱਪਲਪ੍ਰੀਤ ਦਾ?
ਜੀ, ਪੱਪਲਪ੍ਰੀਤ ਇੱਕ ਪੇਸ਼ੇ ਵਜੋਂ ਪੱਤਰਕਾਰ ਸੀ ਤੇ ਇੱਕ ਜੋ ਨਸ਼ਾ ਬੰਦ ਕਰਾਉਂਦੇ ਸੀ ਤੇ ਭਾਈ ਸਾਹਿਬ ਜਦੋਂ ਆਏ, ਉਹਨਾਂ ਦੇ ਨਾਲ ਅੰਮ੍ਰਿਤ ਛਕਾਉਂਦੇ ਸੀ, ਜੋ ਉਹਨਾਂ ਦੇ ਨਾਲ ਜਾਂਦੇ ਸੀ। ਬਸ ਇੰਨਾ ਹੀ ਆ ਉਹਨਾਂ ਦਾ।
ਪਰ ਕਹਿੰਦੇ ਕਿ ਪੱਪਲਪ੍ਰੀਤ ਦੇ ਵੱਲੋਂ ਰੋਲ ਅਦਾ ਕੀਤਾ ਗਿਆ ਸੀ ਭਾਈ ਅੰਮ੍ਰਿਤਪਾਲ ਨੂੰ ਭਜਾਉਣ ਦੇ ਵਿੱਚ ਕਿਤੇ ਅਸਾਮ ਦੇ ਵਿੱਚ।
ਵੇਖੋ ਜੀ, ਜੇ ਕੋਈ ਉਹਨਾਂ ਦਾ ਇਨਕਾਊਂਟਰ ਕਰ ਦਿੰਦਾ, ਉਹਨਾਂ ਨੂੰ ਖਤਮ ਕਰ ਦਿੰਦਾ, ਉਹਦੇ ਨਾਲੋਂ ਆਪਣਾ ਸੇਫ ਹੋਣਾ ਜ਼ਰੂਰੀ ਆ ਕਿ ਆਪਣਾ ਬਚਾਅ ਕੀਤਾ ਵਾ ਤੇ ਉਹ ਵਧੀਆ ਹੀ ਆ ਕਿ ਆਪਣਾ ਬਚਾਅ ਕੀਤਾ ਤੇ ਅੱਜ ਭਾਈ ਸਾਹਿਬ, ਸਾਰੇ ਸਿੰਘ ਜਿਹੜੇ ਸਾਡੇ 'ਚ ਮੌਜੂਦ ਆ, ਇਹ ਉਸ ਟਾਈਮ ਤੇ ਕੁਝ ਵੀ ਕਰ ਸਕਦੇ ਸੀ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤੇ ਵੇਖੋ ਜੀ, ਜੋ ਕੁਛ ਹੈ ਗਲਤੀ ਆ, ਅਸੀਂ ਤਾਂ ਕਵਾਂਗੇ ਕਿ ਉਹਨਾਂ ਨੂੰ ਰਿਹਾ ਕਰੋ। ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਕਿ ਜਿਵੇਂ ਅਸੀਂ 2 ਸਾਲ ਉੱਥੇ ਲਾ ਦਈਏ, ਹੁਣ ਵੀ ਇਸ ਤਰ੍ਹਾਂ ਉਹਨਾਂ ਨੂੰ ਹਊਆ ਬਣਾਇਆ ਜਾ ਰਿਹਾ। ਹਾਂਜੀ।
ਕਿੰਨੇ ਵਜੇ ਕੋਰਟ 'ਚ ਲਿਆਂਦਾ ਜਾ ਰਿਹਾ, ਕੋਈ ਗੱਲਬਾਤ?
ਨਹੀਂ, ਸਾਨੂੰ ਹਲੇ ਤੱਕ ਕੋਈ ਪਤਾ ਨਹੀਂ। ਅਸੀਂ ਤੇ ਆਪਣੇ ਟਾਈਮ ਨਾਲ ਆ ਗਏ ਸੀ ਕਿ ਜਦੋਂ ਵੀ ਕਰਨਗੇ ਸਾਰਾ ਦਿਨ ਚ, ਉਦੋਂ ਅਸੀਂ ਦੇਖ ਕੇ ਜਾਵਾਂਗੇ।
ਮਨਤੀਰ ਕੌਰ।
ਕੀ ਕਹਿਣਾ ਚਾਹੋਗੇ, ਅੱਜ ਪੱਪਲਪ੍ਰੀਤ ਨੂੰ ਪੰਜਾਬ ਲਿਆਂਦਾ ਗਿਆ ਤੇ ਅਜਨਾਲਾ ਕੋਰਟ 'ਚ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਇਹ ਕਹਿਣਾ ਚਾਹਾਂਗੇ ਕਿ ਬਹੁਤ ਖੁਸ਼ੀ ਦੀ ਗੱਲ ਆ ਕਿ 2 ਸਾਲ ਤੋਂ ਬਾਅਦ ਅੱਜ ਸਾਡੇ ਬੱਚੇ ਸਾਡੇ ਪੰਜਾਬ ਦੀ ਧਰਤੀ ਤੇ, ਆਪਣੇ ਗੁਰੂਆਂ ਦੀ ਧਰਤੀ ਤੇ ਪਹੁੰਚ ਰਹੇ ਆ। ਇਸ ਕਰਕੇ ਅਸੀਂ ਬਹੁਤ ਖੁਸ਼ ਆ। ਤੇ ਇਹ ਕਹਿਣਾ ਚਾਹੂੰਗੀ ਕਿ ਹੁਣ ਅੱਗੇ ਬਹੁਤ ਟਾਈਮ ਤੁਸੀਂ ਰੱਖ ਲਿਆ, ਹੁਣ ਇਸ ਤੋਂ ਬਾਅਦ ਇਹਨਾਂ ਦੀ ਛੇਤੀ ਛੇਤੀ ਜ਼ਮਾਨਤਾਂ ਕਰਵਾਈਆਂ ਜਾਣ, ਕੀਤੀਆਂ ਜਾਣ, ਇਹਨਾਂ ਨੂੰ ਘਰਾਂ 'ਚ ਭੇਜਿਆ ਜਾਏ ਤਾਂ ਜੋ ਪਰਿਵਾਰਾਂ 'ਚ ਜਾ ਕੇ ਆਪਣਾ ਕੰਮਕਾਜ ਵੇਖਣ।
ਜਿਹੜੀ ਐਨਐਸਏ ਲਗਾਈ ਗਈ ਸੀ, ਕਿੰਨੀ ਸਹੀ ਸੀ?
ਬਿਲਕੁਲ ਗਲਤ ਸੀ।
ਕਾਰਨ ਕੀ ਮੰਨ ਰਹੇ ਹੋ?
ਕਾਰਨ ਇਹੋ ਹੀ ਕਿ ਸਿੱਖਾਂ ਦੇ ਨਾਲ ਧੱਕਾ ਆ ਸਾਰੇ ਪਾਸੇ।
ਪਰ ਅੰਮ੍ਰਿਤਪਾਲ ਦਾ ਕਹਿੰਦੇ ਕਿ ਰੋਲ ਅਦਾ ਕਰਨ ਵਾਲਾ ਪੱਪਲਪ੍ਰੀਤ ਆ ਸਾਰਾ। ਇਹ ਹਰ ਜਗ੍ਹਾ ਦੇ ਉੱਪਰ ਨਾਲ ਖੜਦਾ ਰਿਹਾ, ਭਜਾਉਣ ਦੇ ਵਿੱਚ ਵੀ ਪੱਪਲਪ੍ਰੀਤ ਦਾ ਹੱਥ ਸੀ।
ਭਜਾਉਣ ਦੇ ਵਿੱਚ ਇਦਾਂ ਹੈ ਕਿ ਅੱਗੇ ਮੈਂ ਦੱਸਿਆ ਕਿ ਜਦੋਂ ਪੁਲਿਸ ਮਗਰ ਪੈ ਗਈ ਆ ਤੇ ਜੇ ਪੱਪਲ ਦੇ ਨਾਲ, ਅੰਮ੍ਰਿਤਪਾਲ ਪੱਪਲਪ੍ਰੀਤ ਦੇ ਨਾਲ ਬੈਠਾ ਜਾਂ ਕੋਈ ਹੋਰ ਵੀ ਬੈਠਾ ਹੁੰਦਾ ਤੇ ਫਿਰ ਇਹਨਾਂ ਨੇ ਕਹਿਣਾ ਉਹਦਾ ਹੱਥ ਆ ਸਾਰਾ। ਇਸ ਕਰਕੇ ਵੀ ਜਦੋਂ ਇਹਨਾਂ ਨੇ ਨੈਟ ਬੰਦ ਕਰ ਦਿੱਤਾ, ਸਭ ਤੋਂ ਵੱਡੀ ਗੱਲ, ਤੇ ਫਿਰ ਇਹਨਾਂ ਵੀ ਆ ਕਿ ਪਤਾ ਨਹੀਂ ਇਹ ਕੀ ਕਰ ਸਕਦੀ ਸਰਕਾਰ ਸਾਡੇ ਨਾਲ। ਇਸ ਕਰਕੇ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਨੂੰ ਕਦੇ ਠਾਹਰ ਮਿਲੀ ਆ, ਉੱਥੇ ਰੁਕੇ ਆ। ਕੋਈ ਇੱਥੇ ਕੋਈ ਹੈ ਤੇ ਕੁਛ ਨਹੀਂ ਹੈਗਾ ਕਿ ਭਜਾ ਕੇ ਲੈ ਗਏ ਆ। ਹਰ ਕੋਈ ਇਨਸਾਨ ਇਦਾਂ ਕਰਦਾ, ਕੋਈ ਵੀ ਸਾਡੀ ਇਹਦੀ ਜਗ੍ਹਾ ਕੋਈ ਹੋਰ ਹੋਊਗਾ, ਉਹ ਨਹੀਂ ਇਦਾਂ ਕਰੂਗਾ? ਜਦੋਂ ਮਗਰ ਪੁਲਿਸ 80,000 ਫੌਜ ਲੱਗ ਜੇ ਮਗਰ, ਬਗੈਰ ਮਤਲਬ ਤੋਂ, ਬਿਨਾਂ ਕਸੂਰ, ਖਾਲੀ ਹਥਿਆਰਾਂ ਤੋਂ ਬਿਨਾਂ, ਉਹਨਾਂ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ, ਸਿਵਾਏ ਗਾਤਰਿਆਂ ਤੋਂ, ਤੇ ਫਿਰ ਉਹ ਕੀ ਕਰਨਗੇ? ਭੱਜਣਗੇ ਹੀ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਬਸ ਇਹੋ ਹੀ ਆ ਕਿ ਛੇਤੀ ਇਹਨਾਂ ਦੀ ਜ਼ਮਾਨਤ, ਪਤਾ ਹੀ ਹੈ ਜਿੰਨਾ ਕਿ ਇਹਨਾਂ ਨੂੰ ਕਸੂਰ ਸਾਰਾ ਪਤਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਬੇਕਸੂਰ ਆ ਤੇ ਇਹਨਾਂ ਦੀ ਜ਼ਮਾਨਤ ਕਰਵਾਈ ਜਾਵੇ।